Rupinder, ਮੈਨੂੰ ਤਾਂ ਨਾ ਤੇਰੇ ਵਰਗੀ ਨੂੰਹ ਚਾਹੀਦੀ ਸੀ। ਕਿਤੇ ਸਾਰਾ ਕੰਮ ਲਈ ਫਿਰਨੀ ਆਂ। ਤੇ ਚੱਲ ਤੇਰੀ ਸੱਸ ਨੂੰ ਪਤਾ ਹੀ ਨਹੀਂ ਵੀ ਕਿੱਥੇ ਕੰਮ ਕਰਨਾ ਤੇ ਕਿੱਥੇ ਨਹੀਂ ਕਰਨਾ।
ਉਹ ਚਾਚੀ ਜੀ, ਇਹ ਤੇ ਆਪਣੀ ਕਿਸਮਤ ਦੀਆਂ ਗੱਲਾਂ ਵਾ।
ਆ ਵੇਖ ਲਾ, ਕੱਲ ਦਾ ਏਸੀ ਲੱਗਾ ਵਾ ਤੇ ਕਮਰਾ ਜਿਹੜਾ ਵਾ ਨਾ ਠੰਡਾ ਵਾ, ਤੇ ਤੂੰ ਆਪਣੇ ਗੋਡੇ ਨਾ ਖਿਲਾਰ ਲਈਂ, ਘੱਟ ਪਿਆ ਕਰ ਲੰਮੇ ਇੱਥੇ।
ਕਿਤੇ ਨਹੀਂ ਮੇਰੇ ਗੋਡੇ ਖਲੋ ਚੱਲੇ, ਮਸਾਂ ਤੇ ਕਿਤੇ ਏਸੀ ਮਿਲਿਆ ਵਾ।
ਏਸੀ ਆਇਆ ਮੇਰੇ ਪੇਕਿਆਂ ਤੋਂ, ਮੈਂ ਬਹੂੰਗੀ ਤੇ ਤੁਸੀਂ ਬਹਿਣਾ, ਨਹੀਂ ਤੇ ਨਹੀਂ ਬਹਿਣਾ, ਠੀਕ ਵਾ ਨਾ? ਕਿੱਡੀਆਂ ਲੱਗੇ ਗੱਲਾਂ ਕਰਨ ਦੋਵੇਂ ਮਾਂ ਪੁੱਤ ਬਹਿ ਕੇ। ਮੇਰੀ ਮਰਜ਼ੀ ਹੋਊਗੀ ਤੇ ਫੇਰ ਤੁਸੀਂ ਬਹੋਗੇ, ਠੀਕ ਆ ਨਾ?
ਸੰਦੀਪ, ਤੈਨੂੰ ਖੁਸ਼ੀ ਨਹੀਂ ਹੋਈ? ਤੂੰ ਵੀ ਵਧਾਈ ਦੇ ਚਾਚੀ ਨੂੰ।
ਓਏ ਏਸੀ ਦੀ ਕਾਹਦੀ ਵਧਾਈ ਦੇਣੀ ਆ? ਇਹ ਤੇ ਆਮ ਜਿਹੀ ਗੱਲ ਵਾ, ਘਰ ਘਰ ਏਸੀ ਲੋਕਾਂ ਦੇ।